ਤਸਵੀਰਾਂ ਲੁਧਿਆਣਾ ਦੇ ਮੋਤੀ ਨਗਰ ਇਲਾਕੇ ਦੀਆਂ ਨੇ, ਜਿੱਥੇ ਐਮਐਲਏ ਛੀਨਾ ਦੇ ਵੱਲੋਂ ਜਿਸਮ ਫਰੋਸ਼ੀ ਦੇ ਅੱਡਿਆਂ ਤੇ ਛਾਪਾ ਮਾਰਿਆ ਗਿਆ। ਇਸ ਦੌਰਾਨ ਕਈ ਮੁੰਡੇ ਕੁੜੀਆਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਕਾਬੂ ਕੀਤਾ ਗਿਆ, ਜਦਕਿ ਕਈ ਮੌਕੇ ਤੋਂ ਭੱਜਣ ਤੇ ਕਾਮਯਾਬ ਰਹੇ। ਐਮਐਲਏ ਛੀਨਾ ਮੁਤਾਬਕ ਸਥਾਨਕ ਲੋਕਾਂ ਦੀ ਸ਼ਿਕਾਇਤ ਤੋਂ ਬਾਅਦ ਉਹਨਾਂ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ ਅਤੇ ਉਹਨਾਂ ਭਰੋਸਾ ਦਿਵਾਇਆ ਹੈ ਕਿ ਇਲਾਕੇ ਵਿੱਚ ਇਹੋ ਜਿਹੇ ਗਲਤ ਕੰਮ ਨਹੀਂ ਚੱਲਣ ਦਿੱਤੇ ਜਾਣਗੇ।
ਦੇਖੋ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਪੰਜ ਵਿਹੜੇ ਨੇ।
ਹੂੰ
ਵਿਹੜਾ ਮਾਲਕਾਂ ਨੇ ਇੱਕ ਅੱਗੇ ਆਪਣਾ ਇੱਕ ਬੰਦਾ ਰੱਖਿਆ ਹੋਇਆ। ਦਿਨ ਵੇਲੇ ਜਿਹੜਾ ਇੱਥੇ ਲੋਕਾਂ ਦੀ ਆਉਣੀ ਜਾਣੀ ਕਾਫੀ ਰਹਿੰਦੀ ਆ। ਮੈਂ ਇੱਥੇ ਅੱਜ ਮੌਕੇ ਤੇ ਪਹੁੰਚੀ ਆ, ਜਿਹਦੇ ਵਿੱਚ ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ ਐਸਐਚਓ ਨੂੰ ਬੁਲਾਇਆ, ਏਸੀਪੀ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ ਤੇ ਇਹਨਾਂ ਨੂੰ ਆਦੇਸ਼ ਦਿੱਤੇ ਵੀ ਵਿਹੜਾ ਹੁਣੇ ਹੀ ਤੁਸੀਂ ਮਾਲਕ ਨੂੰ ਲਿਆ ਕੇ ਵਿਹੜੇ ਇਹ ਸਾਰੇ ਸੀਲ ਕਰੋਗੇ।
ਹੂੰ ਹੂੰ ਬੇੜੇ ਖਾਲੀ ਕਰਵਾਏ ਜਾਣਗੇ ਜੀ?
ਬਿਲਕੁਲ ਖਾਲੀ ਕਰਵਾਏ ਜਾਣਗੇ ਜੀ, ਵਿਹੜੇ ਇਹ ਸੀਲ ਹੋਣਗੇ।
ਤੇ ਮੈਡਮ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਹੋਰ ਵੀ ਅੱਡੇ ਤੇ ਚਲਾ ਰਹੇ ਜਿਸਮ ਵਪਾਰ ਦੇ?
ਦੇਖੋ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ ਵੀ ਇਹ ਧੰਦਾ ਛੱਡ ਕੇ ਕੋਈ ਕੰਮ ਕਾਰ ਕਰਨ ਲੱਗ ਜਾਣ। ਇਹ ਜਿਹੜਾ ਇਸ ਏਰੀਏ 'ਚ ਔਰ ਮੇਰੇ ਹਲਕੇ ਦੇ ਵਿੱਚ ਤਾਂ ਕਮ ਸੇ ਕਮ ਇਹ ਆਪਾਂ ਨਹੀਂ ਚੱਲਣ ਦਿਆਂਗੇ ਜੀ।
ਤੇ ਲੋਕਾਂ ਦੀ ਸ਼ਿਕਾਇਤ ਸੀ ਮੈਡਮ ਤੁਹਾਡੇ ਕੋਲ?
ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ। ਸ਼ਿਕਾਇਤ ਦੇ ਉੱਤੇ ਐਸਐਚਓ ਮੋਤੀ ਨਗਰ ਨੂੰ ਮੈਂ ਬਾਰ-ਬਾਰ ਕਿਹਾ ਕਿ ਜਿਹੜੇ ਵਿਹੜੇ ਆ, ਵਿਹੜਿਆਂ ਨੂੰ ਚੈੱਕ ਕਰੋ, ਉੱਥੇ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰੋ। ਲੇਕਿਨ ਉਹਨਾਂ ਦੇ ਨਾਲ ਅੱਜ ਇੱਕ ਸਿਵਲ ਵਰਦੀ ਦੇ ਵਿੱਚ ਆਏ ਸੀ, ਜਿੱਥੇ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜਾ ਸਿਵਲ ਵਰਦੀ 'ਚ ਤੁਹਾਡੇ ਨਾਲ ਬੰਦਾ ਐਸਐਚਓ ਸਾਹਿਬ ਦੇ ਨਾਲ ਆਇਆ, ਇਹ ਦਿਨੇ ਆਉਂਦਾ ਵਾ ਔਰ ਇਹ ਵਿਹੜਿਆਂ ਤੋਂ ਕਲੈਕਸ਼ਨ ਕਰਕੇ ਲੈ ਕੇ ਜਾਂਦਾ।
ਇਲੈਕਸ਼ਨ ਤੋਂ ਹੀ ਕਾਰਵਾਈ ਦੀ ਮੰਗ ਕਰੋਗੇ ਜਿਹੜੇ ਪੁਲਿਸ ਵਾਲੇ?
ਬਿਲਕੁਲ ਕਾਰਵਾਈ ਹੋਏਗੀ ਜੀ। ਮੇਰੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ, ਮੇਰੀ ਜੁਆਇੰਟ ਸੀਪੀ ਸਾਹਿਬ ਨਾਲ ਵੀ ਹੋ ਗਈ, ਏਸੀਪੀ ਸਾਹਿਬ ਨਾਲ ਵੀ ਹੋ ਗਈ, ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਮੈਡਮ ਪੁਲਿਸ ਦੇ ਤੇ ਪੁਲਿਸ ਦੇ ਧਿਆਨ 'ਚ ਕਿਉਂ ਨਹੀਂ? ਸ਼ਰੇਆਮ ਇਹ ਧੰਦੇ ਚੱਲ ਰਹੇ, ਪੁਲਿਸ ਨੂੰ ਪਤਾ ਨਹੀਂ ਵੀ ਇਹ ਕੰਮ ਚੱਲ ਰਿਹਾ?
ਦੇਖੋ, ਜਿਹੜੀ ਚੀਜ਼ ਮੌਕੇ ਤੇ ਫੜੀ ਗਈ, ਮੌਕੇ ਤੇ ਫੜੀ ਗਈ।
ਹਰ ਵੀ ਮੋਬਾਈਲ ਗੱਡੀ ਮੇਰਾ। ਹਾਂ, ਉੱਪਰ ਉੱਪਰ ਉੱਪਰ।
ਐਸਐਚਓ ਸਾਹਿਬ ਨੂੰ ਬੁਲਾਇਆ ਗਿਆ। ਮੇਰਾ ਫਰਜ਼ ਇਹ ਬਣਦਾ ਮੈਂ ਮੌਕੇ ਤੇ ਇਹਨਾਂ ਤੇ ਕਾਰਵਾਈ ਕਰਾਵਾਂ।
ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਉਕਤ ਕੰਮ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਸਮ ਫਰੋਸ਼ੀ ਦਾ ਧੰਦਾ ਜ਼ੋਰਾਂ ਤੇ ਹੈ, ਜਿਸ ਤੋਂ ਕਾਫੀ ਪਰੇਸ਼ਾਨ ਨੇ ਤੇ ਹੁਣ ਐਮਐਲਏ ਛੀਨਾ ਦੇ ਵੱਲੋਂ ਕੀਤੀ ਗਈ ਇਸ ਕਾਰਵਾਈ ਤੋਂ ਉਹ ਸੰਤੁਸ਼ਟ ਤੇ ਖੁਸ਼ ਨੇ।
करीब दो हज़ार चौदह से इसके पीछे लगा हूँ। मैंने पहले तो मैंने लिखित रूप कंप्लेन देता था मोती थाने, कितने एस एच ओ आए, कितने मतलब डी एस पी आए, लेकिन फिर मुझे बोला कि आप बाई पोस्ट आप करो, तो मैंने बाई पोस्ट भी मेरे पास सारा रसीद है, लेकिन अभी तक कोई, आप देखिए चौदह से लेके अभी तक मतलब दो हज़ार चौबीस में कोई कार्रवाई नहीं हुआ ना।
हम्म कोई कार्रवाई नहीं हुई तो एमएलए मैडम ने किया गया ये काम?
नहीं, M L A madam जी आए हैं, कर रहे हैं, बहुत बढ़िया है। अपील तो करना चाहते हैं कि अगर एक कदम उठाएंगे तो यहाँ जितने सैनिक होता है मोबाइल छीना जाता है हमारे बिहार के लोगों को, ये बंद हो जाएगा।
मोबाइल छीना जाता
अगर ये ये दोनों देह व्यापार के जो ऐसी धंधा अड्डा है ये बंद हो जाएंगे तो यहाँ का जो क्राइम है जीरो टॉलरेट हो जाएगा।
ठीक है।
फर्क सब पड़ता है, बाल बच्चा पर फर्क पड़ता है, हमारा पर भी। दारू पी के ये इंगल लग गया ना, देखिए इंगल लग गया ना, ये अड्डे पर छीन छोर होता है और हमारे दरवाजे पर गाड़ी बंदे देते। देखिए हम रोकेंगे तो अड्डे से मार खाएंगे। हम जैसे कहें, जहाँ चलने के हमारे के कहेंगे कि अड्डा बंद करने के लिए, तहाँ हम तैयार हैं।
ये एमएलए साहब आए हैं हमारे।
कहाँ पे?
यही अड्डा है, खुलेआम अड्डा है।
जो जो एमएलए ने कदम उठाया वो अच्छा है।
बहुत अच्छा किया सर जी, बहुत गदगद खुश हूँ मैं।
इससे पहले कोई आया था?
नहीं आया था कोई, नहीं नहीं
एमएलए।
ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉਕਤ ਅੱਡਿਆਂ ਤੇ ਪਹਿਲਾਂ ਵੀ ਰੇਡ ਕੀਤੀ ਜਾਂਦੀ ਰਹੀ ਹੈ, ਪਰ ਉਹਨਾਂ ਹੱਥ ਕੁਝ ਨਹੀਂ ਲੱਗਾ। ਅਗਰ ਭਵਿੱਖ ਵਿੱਚ ਅਜਿਹਾ ਕੁਝ ਹੋਇਆ ਤਾਂ ਉਕਤ ਲੋਕਾਂ ਦੇ ਖਿਲਾਫ ਉਹਨਾਂ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਉਹ ਬੰਦ ਸੀਗੇ ਜੀ, ਅੱਡੇ ਬੰਦ ਸੀਗੇ ਜੀ। ਹੁਣ
ਤੁਹਾਨੂੰ ਤੁਹਾਡੀ ਨੌਲੇਜ ਹੈਗੇ ਵੀ ਇਹ ਅੱਡੇ ਚੱਲਦੇ ਆ?
ਇਹਦਾ ਮਤਲਬ ਜਦੋਂ ਅਸੀਂ ਐਸਐਚਓ ਨੂੰ ਕਹਿੰਦੇ ਆ ਰੇਡ ਮਾਰੋ ਤੇ ਤੁਸੀਂ ਉਹਨੂੰ ਫੋਟੋ ਭੇਜ ਦਿੰਦੇ ਆ ਵੀ ਬੰਦੇ ਭਜਾ ਦੇ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ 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 ਗੱਲ ਗਲਤ ਹੈ ਮੈਡਮ, ਇਹ ਗੱਲ ਗਲਤ। ਸਰ ਜਿੰਨੀ ਵਾਰੀ ਅਸੀਂ ਆਏ ਆ, ਜਿੰਨੀ ਵਾਰੀ ਵੀ ਆਏ ਆ, ਇੱਥੇ ਭਜਾ ਕੇ ਗਏ ਆ, ਕੋਈ ਨਹੀਂ ਮਿਲਦਾ। ਮੁੰਡੇ ਬੰਦੇ ਬੰਦੇ ਖੜੇ ਹੁੰਦੇ ਆ, ਅਸੀਂ ਉਹ ਭਜਾ।